ਪੰਜਾਬ ਦੀ ਗੱਲ ਕਰੋਗੇ ਤਾਂ ਜ਼ਿਆਦਾ ਬਿਹਤਰ ਹੈ। ਮੈਨੂੰ ਲੱਗਦਾ ਕਿ ਮੈਂ ਪੰਜਾਬ ਦਾ ਪ੍ਰਧਾਨ ਹਾਂ, ਮੇਰਾ ਫਰਜ਼ ਬਣਦਾ ਕਿ ਮੈਂ ਸਾਰੀਆਂ ਸੀਟਾਂ ਤੇ ਲੜਾਈ ਲੜਾਂ। ਆਦਰਨੀय ਰਵਨੀਤ ਸਿੰਘ ਬਿੱਟੂ ਸਾਹਿਬ ਪਾਰਟੀ ਨੂੰ ਇਸ ਸਮੇਂ ਛੱਡ ਕੇ ਗਏ ਜਿਸ ਪਾਰਟੀ ਨੇ ਸਾਰੇ ਰਾਜ ਭਾਗ ਠਾਠ ਦਿੱਤੀ ਹੋਵੇ, ਔਰ ਜਿਹੜੇ ਲੋਕ ਮੌਕਾ ਪ੍ਰਸਤ ਨੇ, ਜਿਹੜੇ ਲੋਕ ਪਿੱਠ 'ਚ ਛੁਰਾ ਮਾਰ ਕੇ ਜਾਂਦੇ ਨੇ, ਉਹਨਾਂ ਨੂੰ ਲੋਕ ਸਬਕ ਜ਼ਰੂਰ ਸਿਖਾਉਂਦੇ ਨੇ। Raja Warring ਕਿਤੇ ਵੀ ਤੁਰਿਆ ਫਿਰੇ, ਉਹਦਾ ਦਿਲ ਗਿੱਦੜਬਾਹਾ ਦੇ ਲੋਕਾਂ ਲਈ ਧੜਕਦਾ ਹੈ। ਮੈਂ ਆਲ india ਦਾ ਪ੍ਰਧਾਨ ਬਣਿਆ ਸੀ, ਲੋਕ ਕਹਿੰਦੇ Raja Warring ਗਿੱਦੜਬਾਹਾ ਛੱਡ ਗਏ। ਪੰਜਾਬ ਦੀ ਗੱਲ ਕਰੋਗੇ ਤਾਂ ਜ਼ਿਆਦਾ ਬਿਹਤਰ ਹੈ। ਉਹ ਅਸਤੀਫਾ ਕਿਉਂ ਦੇਗੇ, ਨਹੀਂ ਦੇਗੇ, ਇਹ ਤੁਸੀਂ
ਤੁਸੀਂ ਜੀ ਬਠਿੰਡੇ ਦੀ ਜਗ੍ਹਾ ਤੇ ਬਠਿੰਡਾ ਜਗ੍ਹਾ ਲੁਧਿਆਣਾ,
ਲਵਲੀ ਸਾਹਿਬ ਨੂੰ ਸਵਾਲ ਕਰੋ।
ਬਠਿੰਡਾ ਜਗ੍ਹਾ ਲੁਧਿਆਣਾ ਤੁਹਾਨੂੰ ਮਤਲਬ ਦਿੱਤਾ ਗਿਆ ਹੈ, ਕਾਰਨ?
ਮੈਨੂੰ ਲੱਗਦਾ ਕਿ ਮੈਂ ਪੰਜਾਬ ਦਾ ਪ੍ਰਧਾਨ ਹਾਂ ਔਰ ਮੇਰਾ ਫਰਜ਼ ਬਣਦਾ ਕਿ ਮੈਂ ਸਾਰੀਆਂ ਸੀਟਾਂ ਤੇ ਲੜਾਈ ਲੜਾਂ। ਸੋ ਹੁਣ ਇਹ ਫੈਸਲਾ ਲਿਆ ਗਿਆ ਰਾਹੁਲ ਗਾਂਧੀ ਜੀ ਦੁਆਰਾ ਕਿ ਜਿਸ ਪ੍ਰਕਾਰ ਆਦਰਨੀय ਰਵਨੀਤ ਸਿੰਘ ਬਿੱਟੂ ਸਾਹਿਬ ਪਾਰਟੀ ਨੂੰ ਇਸ ਸਮੇਂ ਛੱਡ ਕੇ ਗਏ ਜਿਸ ਪਾਰਟੀ ਨੇ ਸਾਰੇ ਰਾਜ ਭਾਗ ਠਾਠ ਦਿੱਤੀ ਹੋਵੇ, ਔਰ ਉਸ ਤੋਂ ਬਾਅਦ ਐਨ ਮੌਕੇ ਤੇ ਆ ਕੇ ਛੱਡ ਜਾਣਾ, ਇਹ ਮਤਲਬ ਕਿ ਪੰਜਾਬ ਦੇ ਲੋਕਾਂ ਨੂੰ ਤੇ ਦੇਸ਼ ਦੇ ਲੋਕਾਂ ਨੂੰ ਪਸੰਦ ਨਹੀਂ ਆਇਆ। ਔਰ ਰਾਹੁਲ ਗਾਂਧੀ ਜੀ ਨੇ ਫੈਸਲਾ ਲਿਆ ਕਿ ਸਾਨੂੰ ਇਹਦਾ ਜਿਹੜਾ ਇਹ ਸੁਨੇਹਾ ਗਿਆ ਲੋਕਾਂ 'ਚ, ਇਹਦਾ ਮੋੜਵਾਂ ਜਵਾਬ ਦੇਣਾ ਚਾਹੀਦਾ ਹੈ। ਲੁਧਿਆਣੇ 'ਚੋਂ ਪੂਰੇ ਦੇਸ਼ ਭਰ ਵਿੱਚ ਸੁਨੇਹਾ ਜਾਏਗਾ ਕਿ ਜਿਹੜੇ ਲੋਕ ਓਪਰਚੁਨਿਸਟ ਹੈਗੇ ਹੈ ਔਰ ਜਿਹੜੇ ਲੋਕ ਮੌਕਾ ਪ੍ਰਸਤ ਨੇ, ਜਿਹੜੇ ਲੋਕ ਪਿੱਠ 'ਚ ਛੁਰਾ ਮਾਰ ਕੇ ਜਾਂਦੇ ਨੇ, ਉਹਨਾਂ ਨੂੰ ਲੋਕ ਸਬਕ ਜ਼ਰੂਰ ਸਿਖਾਉਂਦੇ ਨੇ। ਇਹ ਮੈਂ ਸਮਝਦਾ ਕਿ ਜਿਹੜਾ ਬਟਰੇ ਕੀਤਾ ਉਹਨਾਂ ਨੇ, ਪਾਰਟੀ ਨੂੰ ਧੋਖਾ ਦਿੱਤਾ, ਇਹ ਧੋਖੇ ਦੇ ਖਿਲਾਫ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਇੱਕ ਜੰਗ ਹੈ ਤੇ ਲੜਾਈ ਹੈ, ਧੋਖੇ ਦੇ ਖਿਲਾਫ ਵਫਾਦਾਰੀ ਦੀ ਲੜਾਈ ਹੈ। ਮੈਂ ਇਹ ਸਮਝਦਾ ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ, ਐਸੇ ਧੋਖੇਬਾਜ਼ਾਂ ਨੂੰ, ਬੇਵਫਾ ਲੋਕਾਂ ਨੂੰ ਜ਼ਰੂਰ ਸਬਕ ਸਿਖਾਉਣਗੇ।
ਵੜਿੰਗ ਸਾਹਿਬ, ਤੁਸੀਂ ਧੋਖੇ ਦੀ ਗੱਲ ਕੀਤੀ, ਜਦੋਂ ਸਾਰੇ ਵੱਡੇ ਵੱਡੇ ਲੀਡਰ ਜੋ ਦਿੱਗਜ ਹਾਰ ਰਹੇ ਸੀ ਤਾਂ ਗਿੱਦੜਬਾਹਾ ਦੇ ਲੋਕਾਂ ਨੇ ਤੁਹਾਡੇ ਤੇ ਯਕੀਨ ਕੀਤਾ, ਹੁਣ ਤੁਸੀਂ ਉਹਨਾਂ ਨੂੰ ਛੱਡ ਕੇ ਜਾ ਰਹੇ ਹੋ ਲੁਧਿਆਣਾ।
ਦੇਖੋ ਗਿੱਦੜਬਾਹਾ, ਤੁਸੀਂ ਮੈਨੂੰ ਲੱਗਦਾ ਕਿ ਸਾਰੇ ਸਵਾਲ ਜਾਣਬੁੱਝ ਕੇ ਕੋਈ ਐਸੇ ਪੁੱਛਣੇ ਹੈ। ਗਿੱਦੜਬਾਹੇ ਦਾ ਜਿਹੜਾ ਗਿੱਦੜਬਾਹਾ ਹੈ ਉਹ ਮੇਰਾ ਦਿਲ ਹੈ।
Raja Warring ਕਿਤੇ ਵੀ ਤੁਰਿਆ ਫਿਰੇ, ਉਹਦਾ ਦਿਲ ਗਿੱਦੜਬਾਹਾ ਦੇ ਲੋਕਾਂ ਲਈ ਧੜਕਦਾ ਹੈ। ਨਾ ਗਿੱਦੜਬਾਹੇ ਦੇ ਲੋਕਾਂ ਨੂੰ ਛੱਡਿਆ ਹੈ। ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਪਹਿਲਾਂ ਵੀ ਮੈਂ ਬਠਿੰਡੇ ਤੋਂ ਚੁਣਾਵ ਲੜਿਆ ਸੀ, ਮੈਂ ਆਲ india ਦਾ ਪ੍ਰਧਾਨ ਬਣਿਆ ਸੀ। ਲੋਕ ਕਹਿੰਦੇ Raja Warring ਗਿੱਦੜਬਾਹਾ ਛੱਡ ਗਿਆ। ਲੋਕ ਕਹਿੰਦੇ ਸੀ ਕਿ ਯਾਰ ਹੁਣ ਇਹ ਮੰਤਰੀ ਬਣ ਗਿਆ, ਫਿਰ ਪਤਾ ਨਹੀਂ ਕਿੱਥੇ ਜਾਊਗਾ। ਗਿੱਦੜਬਾਹਾ ਮਰਦੇ ਦਮ ਤੱਕ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਰਹੇ ਹਾਂ ਤੇ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਰਵਾਂਗੇ।
ਵੜਿੰਗ ਸਾਹਿਬ, ਬਠਿੰਡਾ ਤੇ ਚਰਚਾ ਤੁਹਾਡੀ ਤਾਂ ਹੋ ਰਹੀ ਸੀ ਕਿਉਂਕਿ ਤੁਸੀਂ ਵੀ ਪਹਿਲਾਂ ਇੱਛਾ ਜ਼ਾਹਿਰ ਕੀਤੀ ਹੈ ਕਿ ਇਸ ਸਪੀਚਾਂ 'ਚ ਵੀ ਮੇਰੀ ਇੱਛਾ ਹੈ ਵੀ ਹਰਸਿਮਰਤ ਕੌਰ ਬਾਦਲ ਦੇ ਨਾਲ ਮੁਕਾਬਲਾ ਹੋਵੇ, ਚੋਣ ਲੜਨ ਦਾ ਮੌਕਾ ਮਿਲੇ।
ਦੇਖੋ ਗੱਲ, ਉਹ ਮੇਰੀ ਜਿਹੜੀ ਇੱਛਾ ਸੀ ਉਹ ਪੂਰੀ ਹੋਈ, ਮੈਂ ਮੁਕਾਬਲਾ ਕੀਤਾ। ਪਾਰਟੀ ਨੇ ਹੁਣ ਵੱਡਾ ਇੱਕ ਫੈਸਲਾ ਬਿਟਰੇ ਦੇ ਖਿਲਾਫ, ਮੈਂ ਸਮਝਦਾ ਕਿ ਵਫਾਦਾਰੀ ਤੇ ਗਦਾਰੀ ਦੀ ਲੜਾਈ ਹੈ, ਇਹਦਾ ਹੁਣ ਲੋਕਾਂ ਨੇ ਫਤਵਾ ਬਹੁਤ ਵੱਡਾ ਦੇਣਾ ਹੈ। ਸੋ ਇਸ ਕਰਕੇ ਉੱਥੇ ਅਹਿਮ ਲੜਾਈ ਬਣ ਜਾਂਦੀ ਹੈ। ਅਦਰਵਾਈਜ਼ ਤਾਂ ਮੇਰੀ ਇੱਛਾ ਸੀ ਮੈਂ ਕਿਤੋਂ ਵੀ ਚੁਣਾਵ ਨਾ ਲੜਿਆ। ਫਿਰ ਪਾਰਟੀ ਨੇ ਕਿਹਾ ਕਿ ਨਹੀਂ, ਹੁਣ ਇਹ ਸੁਨੇਹਾ ਦੇਣ ਦਾ ਮੌਕਾ ਹੈ, ਸੋ ਸੁਨੇਹਾ ਦੇਣ ਦਾ ਮੌਕਾ।
ਵੜਿੰਗ ਸਾਹਿਬ, ਅੱਜ ਦੋ ਲੀਡਰਾਂ ਦੀਆਂ ਜੱਫੀਆਂ ਪਵਾਈਆਂ, ਤਖਤ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਏ ਹੋ, ਕੀ ਮਾਇਨੇ ਕੱਢੇ ਜਾਣੇ?
ਮੈਂ ਸਮਝਦਾ ਕੋਈ ਮਾਇਨੇ ਨਹੀਂ ਹੈ, ਪੋਲੀਟੀਕਲ ਲੋਕ ਨੇ, ਅਸੀਂ ਇਹ ਕੋਈ ਦੁਸ਼ਮਣੀ ਤਾਂ ਨਹੀਂ ਸੀ। ਉਹ ਜੀਤ ਮਹਿੰਦਰ ਜੀ ਇੱਕ ਵੱਖਰੀ ਪਾਰਟੀ ਸਨ, ਜਟਾਣਾ ਜੀ ਸਾਡੇ ਇੱਥੇ ਉਮੀਦਵਾਰ ਸਨ ਕਾਂਗਰਸ ਪਾਰਟੀ ਦੇ, 10 ਸਾਲਾਂ ਤੋਂ ਲੜਾਈ ਲੜੀ, ਵਰਕਰਾਂ ਦਾ ਮਨੋਬਲ ਉੱਚਾ ਚੁੱਕ ਕੇ ਰੱਖਿਆ। ਅੱਜ ਕਾਂਗਰਸ ਪਾਰਟੀ ਨੇ ਜਿਹੜੀ ਟਿਕਟ ਆ ਉਹ ਜੀਤ ਮਹਿੰਦਰ ਜੀ ਨੂੰ ਦਿੱਤੀ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਅਸੀਂ ਹਿੱਕ ਡਾਹ ਕੇ ਆਪਦੇ ਉਮੀਦਵਾਰ ਦੇ ਲਈ ਲੜਾਈ ਲੜੀਏ, ਉਹਨਾਂ ਨੂੰ ਵੋਟਾਂ ਪਾਈਏ। ਤੇ ਅੱਜ ਦੋਵਾਂ ਦਾ ਜਿਹੜਾ ਮਨ ਮੁਟਾਵ ਸੀ, ਲੋਕਾਂ ਦਾ ਸਸਪੈਂਸ ਸੀਗਾ, ਲੋਕ ਇਹ ਵਾਰ-ਵਾਰ ਸਵਾਲ ਪੁੱਛਦੇ ਸੀ ਹੁਣ ਦੋ ਇੱਕ ਥਾਂ ਤੇ ਆ ਗਏ ਕੀ ਹੋਊਗਾ। ਸਾਡੇ ਕੋਲੇ ਅਲੱਗ-ਅਲੱਗ ਜਗ੍ਹਾਵਾਂ ਹੈਗੀਆਂ, ਅਸਥਾਨ ਹੈਗੀ। ਔਰ ਅੱਜ ਬਹੁਤ ਵੱਡੀ ਗੱਲ ਕਰਦੇ ਹਾਂ, ਜੀਤ ਮਹਿੰਦਰ ਜੀ ਨੇ ਇਹ ਗੱਲ ਕਹੀ ਹੈ ਕਿ ਅਗਲੀ ਵਾਰੀ 2027 ਦੇ ਵਿੱਚ ਸਾਡੇ ਖੁਸ਼ਬਾਜ਼ ਜਟਾਣਾ ਤਲਵੰਡੀ ਸਾਬੋ ਤੋਂ ਉਮੀਦਵਾਰ ਹੋਣਗੇ ਤੇ ਮੈਂ ਉਹਨਾਂ ਦੀ ਮਦਦ ਕਰਾਂਗਾ। ਇਹ ਫੁੱਲ ਜ਼ੋਰ ਲਾ ਕੇ ਅਸੀਂ ਇਹਨਾਂ ਨੂੰ ਜਿਤਾਉਣ ਦਾ ਕੰਮ ਕਰਾਂਗੇ। ਔਰ ਖੁਸ਼ਬਾਜ਼ ਜਟਾਣਾ ਜੀ ਨੇ ਕਿਹਾ ਕਿ ਅਸੀਂ ਤਲਵੰਡੀ ਸਾਬੋ 'ਚੋਂ ਕਿਸੇ ਵੀ ਪ੍ਰਕਾਰ ਦੀ ਕੋਈ ਕਸਰ ਨਹੀਂ ਛੱਡਾਂਗੇ, ਹਿੱਕ ਡਾਹ ਕੇ ਅਸੀਂ ਜੀਤ ਮਹਿੰਦਰ ਸਿੰਘ ਜੀ ਦੀ ਮਦਦ ਕਰਾਂਗੇ।
ਵੜਿੰਗ ਸਾਹਿਬ, ਇੱਥੇ